ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਗੱਲ ਕਰਾਂਗੇ ਅੱਜ ਆਉਣ ਵਾਲੇ ਦਿਨਾਂ ਦੇ ਮੌਸਮ ਦੀ, ਯਾਨੀ ਕਿ ਸਤਾਰਾਂ ਤਰੀਕ ਤੋਂ ਲੈ ਕੇ ਤੇਈ ਤਰੀਕ ਤੱਕ ਦੇ ਜਿਹੜਾ ਮੌਸਮ ਆ ਉਹ ਕਿਹੋ ਜਿਹਾ ਰਹੂਗਾ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਅੱਜ ਰਾਤ ਦਾ ਮੌਸਮ ਕਿਹੋ ਜਿਹਾ ਰਹੂਗਾ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੇ YouTube channel Mosam Punjab T V ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਨ੍ਹਾਂ ਨੇ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਉਹ ਫੋਲੋ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਪ੍ਰੈਸ ਨੋਟ ਜਿਹੜਾ ਕਿ ਭਾਰਤੀ ਮੌਸਮ ਵਿਗਿਆਨ ਵੱਲੋਂ ਦਿੱਤਾ ਗਿਆ। ਸਭ ਤੋਂ ਪਹਿਲਾਂ ਆਪਾਂ ਦੇਖ ਸਕਦੇ ਹਾਂ ਦੋਸਤੋ ਕਿ ਜਿਹੜਾ ਪ੍ਰੈਸ ਨੋਟ ਆ ਉਸ ਦੇ ਵਿੱਚ ਜਿਹੜੀ ਅਪਡੇਟ ਆਈ ਹੋਈ ਹੈ ਉਹ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਮੌਸਮ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਬਦਲਾਅ ਲੈਂਦਾ ਹੋਇਆ ਨਜ਼ਰ ਆਊਗਾ। ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਅੱਜ ਸਤਾਰਾਂ ਤਰੀਕ ਦਾ ਹਿਮਾਚਲ, ਹਰਿਆਣਾ, ਚੰਡੀਗੜ੍ਹ, ਦਿੱਲੀ ਅਤੇ ਪੰਜਾਬ, ਜੰਮੂ ਐਂਡ ਕਸ਼ਮੀਰ ਦਾ ਮੌਸਮ ਅਤੇ ਰਾਜਸਥਾਨ ਦਾ। ਅਤੇ ਇਸ ਸਮੇਂ ਦੇਖ ਸਕਦੇ ਹੋ ਹਰਿਆਣੇ ਦਾ ਅਤੇ ਪੰਜਾਬ ਦਾ, ਹਿਮਾਚਲ ਦਾ, ਜੰਮੂ ਦਾ ਅਤੇ ਰਾਜਸਥਾਨ ਦਾ। ਅਤੇ ਰਾਜਸਥਾਨ ਦੇ ਵਿੱਚ ਅੱਜ ਬੱਦਲਵਾਈ ਸੀ ਹਲਕੀ, ਕਿਤੇ ਇੱਕਾ ਦੁੱਕਾ ਖੇਤਰ ਦੇ ਵਿੱਚ ਕਣਮਣ ਕਣੀ ਵੀ ਹੋ ਸਕਦੀ ਹੈ, ਹੋਈ ਹੋਵੇ ਥੋੜ੍ਹੀ ਬਹੁਤ, ਕਿਉਂਕਿ ਗ੍ਰੀਨ ਕਲਰ ਦਾ ਜਿਹੜਾ ਦ੍ਰਿਸ਼ ਇਹ ਦਿਖਾਇਆ ਗਿਆ। ਸਤਾਰਾਂ ਅਤੇ ਅਠਾਰਾਂ ਤਰੀਕ ਨੂੰ ਇਸ ਅਜਿਹਾ ਹੀ ਮੌਸਮ ਰਹੂਗਾ ਰਾਜਸਥਾਨ ਦੇ ਵਿੱਚ। ਅਤੇ ਉਸ ਤੋਂ ਪਹਿਲਾਂ ਦੇਖੀਏ ਆਪਾਂ ਸਤਾਰਾਂ ਤਰੀਕ ਨੂੰ ਮੌਸਮ ਜਿਹੜਾ ਇਹ ਉੱਤਰਾਖੰਡ ਤੋਂ ਲੈ ਕੇ ਇੱਥੇ ਤੱਕ ਦੇਖ ਸਕਦੇ ਹੋ ਡਰਾਈ ਅਤੇ ਖੁਸ਼ਕ ਬਣਿਆ ਹੋਇਆ, ਉੱਚੇ ਬੱਦਲ ਜ਼ਰੂਰ ਲੰਘਦੇ ਹੋਏ ਨਜ਼ਰ ਆਏ ਨੇ ਆਪਾਂ ਨੂੰ ਅਤੇ ਮੌਸਮ ਠੀਕ ਠਾਕ ਰਿਹਾ। ਅਤੇ ਕੱਲ੍ਹ ਨੂੰ ਅਠਾਰਾਂ ਨੂੰ ਵੀ ਜਿਹੜਾ ਮੌਸਮ ਆਮ ਤੌਰ 'ਤੇ ਠੀਕ ਠਾਕ ਰਹੂਗਾ। ਤੁਸੀਂ ਦੇਖ ਪਾ ਰਹੇ ਹੋ ਪੰਜਾਬ ਦਾ ਮੌਸਮ ਡਰਾਈ ਹੈ ਅਤੇ ਹਰਿਆਣੇ ਦਾ ਵੀ, ਚੰਡੀਗੜ੍ਹ, ਦਿੱਲੀ ਦਾ ਵੀ ਡਰਾਈ ਹੈ, ਹਿਮਾਚਲ ਦਾ ਵੀ ਡਰਾਈ ਹੈ। ਜੰਮੂ ਐਂਡ ਕਸ਼ਮੀਰ ਦੇ ਵਿੱਚ ਇਹ ਬੱਦਲਵਾਈ ਪਹੁੰਚੀ ਹੋਈ ਹੈ ਅਤੇ ਇੱਧਰੋਂ ਰਾਜਸਥਾਨ ਦੇ ਵਿੱਚ ਵੀ ਥੋੜ੍ਹੀ ਜਿਹੀ ਬੱਦਲਵਾਈ ਹੈ ਜਿਹੜੀ ਪਹੁੰਚੂਗੀ ਕੱਲ੍ਹ ਨੂੰ, ਹਲਕੀਆਂ ਹਲਕੀਆਂ ਮੀਂਹ ਦੀਆਂ ਕਾਰਵਾਈਆਂ ਹੋ ਸਕਦੀਆਂ ਨੇ। ਉਸ ਤੋਂ ਬਾਅਦ ਦੋਸਤੋ ਆਪਾਂ ਦੇਖ ਪਾ ਰਹੇ ਹਾਂ ਉੱਨੀ ਤਰੀਕ ਦਾ ਮੌਸਮ ਜਿਹੜਾ ਉਹ ਬਦਲ ਚੁੱਕਿਆ ਹੈ। ਅਠਾਰਾਂ ਤਰੀਕ ਨੂੰ ਉੱਚੇ ਬੱਦਲ ਜ਼ਰੂਰ ਲੰਘਦੇ ਰਹੇ ਅਤੇ ਮੌਸਮ ਠੀਕ ਠਾਕ ਰਿਹਾ, ਤੁਸੀਂ ਪੰਜਾਬ ਦੇ ਵਿੱਚ ਵੀ ਦੇਖ ਸਕਦੇ ਹੋ। ਅਤੇ ਉੱਨੀ ਤਰੀਕ ਨੂੰ ਜਿਹੜੀ ਮੀਂਹ ਦੀਆਂ ਕਾਰਵਾਈਆਂ ਹਿਮਾਚਲ, ਹਰਿਆਣਾ, ਚੰਡੀਗੜ੍ਹ, ਦਿੱਲੀ, ਪੰਜਾਬ, ਜੰਮੂ ਐਂਡ ਕਸ਼ਮੀਰ, ਲੇਹ ਐਂਡ ਲਦਾਖ ਅਤੇ ਰਾਜਸਥਾਨ, ਉੱਤਰਾਖੰਡ, ਇਹ ਦੇਖ ਸਕਦੇ ਹੋ ਉੱਨੀ ਅਤੇ ਵੀਹ ਤਰੀਕ ਨੂੰ ਜਿਹੜੇ ਮੀਂਹ ਦੀਆਂ ਕਾਰਵਾਈਆਂ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅਤੇ ਬਰਫ਼ਬਾਰੀ ਹੈ ਜਿਹੜੀ ਉਹ ਅਸੀਂ ਕਹਿ ਸਕਦੇ ਹਾਂ ਵੀਹ ਤਰੀਕ ਨੂੰ ਰਾਜਸਥਾਨ ਦੇ ਵਿੱਚ ਮੌਸਮ ਠੀਕ ਹੈ ਅਤੇ ਉਸ ਤੋਂ ਬਾਅਦ ਜੰਮੂ ਐਂਡ ਕਸ਼ਮੀਰ, ਹਿਮਾਚਲ ਦੇ ਵਿੱਚ ਬਰਫ਼ਬਾਰੀ ਜਿਹੜੀ ਹੋਊਗੀ। ਅਤੇ ਉਸ ਤੋਂ ਪਹਿਲਾਂ ਅਸੀਂ ਕਹਿ ਸਕਦੇ ਹਾਂ ਉੱਤਰਾਖੰਡ ਦੇ ਵਿੱਚ ਵੀ ਜਿਹੜੀ ਬਰਫ਼ਬਾਰੀ ਆ ਉਹ ਹੋਣ ਦੀ ਸੰਭਾਵਨਾ ਜਾਪ ਰਹੀ ਹੈ। ਹਰਿਆਣਾ, ਚੰਡੀਗੜ੍ਹ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ ਵੀਹ ਨੂੰ, ਉੱਨੀ ਅਤੇ ਵੀਹ ਨੂੰ। ਤੁਸੀਂ ਗ੍ਰੀਨ ਕਲਰ ਦੇ ਭਾਗ ਦੇਖ ਸਕਦੇ ਹੋ, ਅਸੀਂ ਮਾਰਕ ਕਰ ਰਹੇ ਹਾਂ ਦੋਸਤੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਤੁਸੀਂ ਦੇਖ ਸਕਦੇ ਹੋ ਇਹ ਤਸਵੀਰਾਂ ਨੇ ਜਿਹੜੀਆਂ ਲਾਈਵ ਨੇ, ਜੋ ਪ੍ਰੈਸ ਨੋਟ ਹੈ ਭਾਰਤੀ ਮੌਸਮ ਵਿਗਿਆਨ ਦਾ। ਉਸ ਤੋਂ ਬਾਅਦ ਗੱਲ ਕਰਾਂਗੇ ਇੱਕੀ ਤਰੀਕ ਨੂੰ ਜਿਹੜਾ ਮੌਸਮ ਹੈ ਬੱਦਲਵਾਈ ਵਾਲਾ, ਸਿਰਫ ਉੱਤਰਾਖੰਡ ਦੇ ਵਿੱਚ ਰਹੂਗਾ ਅਤੇ ਚੰਡੀਗੜ੍ਹ, ਪੰਜਾਬ, ਹਰਿਆਣਾ ਅਤੇ ਦਿੱਲੀ ਦਾ ਜਿਹੜਾ ਮੌਸਮ ਉਹ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੋ ਜੂ। ਫਿਰ ਬਾਈ ਤਰੀਕ ਨੂੰ ਵੀ ਮੌਸਮ ਸਾਫ਼ ਆ ਅਤੇ ਤੇਈ ਨੂੰ ਵੀ ਜਿਹੜਾ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਬਣਿਆ ਹੋਇਆ ਦਿਖਾਈ ਦੇ ਰਿਹਾ ਹੈ। ਅਤੇ ਤੇਈ ਤਰੀਕ ਤੱਕ ਜਿਹੜੀ ਪਹਾੜੀ ਇਲਾਕਿਆਂ ਦੇ ਵਿੱਚ ਬੱਦਲਵਾਈ ਜ਼ਰੂਰ ਬਣੀ ਹੋਈ ਹੈ, ਤੁਸੀਂ ਮਾਰਕ ਕਰਿਆ ਹੋਇਆ ਦੇਖ ਸਕਦੇ ਹੋ। ਰਾਜਸਥਾਨ ਦਾ ਮੌਸਮ ਜਿਹੜਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ ਅਤੇ ਉਦੋਂ ਪਹਿਲਾਂ ਉੱਤਰਾਖੰਡ ਦੇ ਵਿੱਚ ਵੀ ਜਿਹੜੀ ਬੱਦਲਵਾਈ ਹੈ ਦਿਖਾਈ ਦੇ ਰਹੀ ਹੈ। ਅਤੇ ਬਾਕੀ ਦੋਸਤੋ, ਤੁਹਾਨੂੰ ਲੈ ਚੱਲਦੇ ਹਾਂ ਅਸੀਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਅਫੀਸ਼ੀਅਲ ਜੋ ਸੈਟ ਸੈਟਲਾਈਟ ਦੀ ਤਸਵੀਰ ਆ ਕਿ ਅੱਜ ਰਾਤ ਨੂੰ ਮੌਸਮ ਕਿਹੋ ਜਿਹਾ, ਕਿੱਥੇ ਕਿੱਥੇ ਜਿਹੜੇ ਬੱਦਲ ਲੰਘਦੇ ਹੋਏ ਨਜ਼ਰ ਆ ਰਹੇ ਨੇ, ਉਹ ਵੀ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਅਤੇ ਵੀਡੀਓ ਦੇ ਨਾਲ ਬਣੇ ਰਹੋ, ਕਿਉਂਕਿ ਵੀਡੀਓ ਸਾਡੀ ਲੰਬੀ ਜ਼ਰੂਰ ਹੋ ਜਾਂਦੀ ਹੈ, ਅਸੀਂ ਇਸ ਕਰਕੇ ਕਿਉਂਕਿ ਪੂਰੀ ਅਪਡੇਟ ਹੈ ਜਿਹੜੀ ਅਸੀਂ ਤੁਹਾਡੇ ਤੱਕ ਸਾਂਝੀ ਕਰਦੇ ਰਹਿਣਾ। ਸਭ ਤੋਂ ਪਹਿਲਾਂ ਆਪਾਂ ਦੇਖ ਪਾ ਰਹੇ ਹਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਆ, ਉਸ ਦੇ ਵਿੱਚ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਜਿਹੜੀ ਟੁੱਟਵੀਂ ਬੱਦਲਵਾਈ ਇਸ ਤਰ੍ਹਾਂ ਬਣੀ ਹੋਈ ਹੈ। ਜੇਕਰ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਈਏ ਜਿਹੜਾ ਇਹ ਕੱਲ੍ਹ ਨੂੰ ਜਿਹੜਾ ਸਿਸਟਮ ਆ ਉਹ ਐਂਟਰ ਹੋਣਾ ਸ਼ੁਰੂ ਹੋ ਜਾਊਗਾ ਪੰਜਾਬ ਦੇ ਨੇੜਲੇ ਸੂਬਿਆਂ ਦੇ ਵਿੱਚ ਅਤੇ ਪੰਜਾਬ ਦੇ ਹਰਿਆਣਾ, ਰਾਜਸਥਾਨ ਦੇ ਵਿੱਚ ਇੱਥੇ ਪਹੁੰਚਣਾ ਸ਼ੁਰੂ ਹੋ ਜੂ। ਅਤੇ ਉਸ ਤੋਂ ਬਾਅਦ ਹਰਿਆਣੇ ਦੇ ਵਿੱਚ ਇਸ ਤਰ੍ਹਾਂ ਇਹ ਜਿਹੜਾ ਸਿਸਟਮ ਹੈ ਹਜੇ ਥੋੜ੍ਹਾ ਜਿਹਾ ਪਿੱਛੇ ਆ, ਥੋੜ੍ਹੇ ਮੂਹਰੇ ਜਿਹੜੇ ਉੱਚੇ ਬੱਦਲ ਨੇ ਉਹ ਆ ਰਹੇ ਨੇ, ਇਸ ਤਰ੍ਹਾਂ ਇਹ ਆ ਰਹੇ ਨੇ, ਦੇਖ ਸਕਦੇ ਹੋ। ਅਤੇ ਇਹ ਬੱਦਲ ਸਿਸਟਮ ਇੱਥੇ ਬਣਿਆ ਹੋਇਆ, ਪੂਰੀ ਤਸਵੀਰ ਦੇਖ ਸਕਦੇ ਹੋ ਜੋ ਭਾਰਤੀ ਮੌਸਮ ਵਿਗਿਆਨ ਦੇ ਸੈਟਲਾਈਟ ਦੇ ਵਿੱਚ, ਜਿਹੜੇ ਨਾਲ ਇਸ ਸਿਸਟਮ ਦੇ ਨਾਲ ਹੀ ਜਿਹੜਾ ਅਸੀਂ ਕਹਿ ਸਕਦੇ ਹਾਂ, ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਉੱਨੀ ਤਰੀਕ ਨੂੰ ਅਤੇ ਵੀਹ ਤਰੀਕ ਨੂੰ ਜਿਹੜਾ ਇਹ ਮੀਂਹ ਹੈ ਜਿਹੜਾ ਪੈਣਾ। ਅਤੇ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਦੋਸਤੋ, ਨੈਟਵਰਕ ਦੇ ਪ੍ਰੋਬਲਮ ਦੇ ਕਾਰਨ ਜਿਹੜੀਆਂ ਤਸਵੀਰਾਂ ਉਹ ਕੱਟ ਜਾਂਦੀ ਹੈ, ਇਸ ਕਰਕੇ ਮਾਫੀ ਚਾਹਾਂਗੇ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਕੇ ਸਪੋਰਟ ਕਰ ਦਿਆ ਕਰੋ ਦੋਸਤੋ, ਤੁਹਾਡਾ ਪਿਆਰ ਇਹੀ ਚੀਜ਼ ਦਾ, ਹੋਰ ਕੋਈ ਸਾਨੂੰ ਇਸ ਦੇ ਵਿੱਚ ਅਰਨਿੰਗ ਨਹੀਂ ਜਾਂ ਕੋਈ ਐਡਾ ਜ਼ਿਆਦਾ ਬੈਨੀਫਿਟ ਨਹੀਂ ਹੈਗਾ, ਸਿਰਫ ਤੁਹਾਨੂੰ ਇਸੇ ਚੀਜ਼ ਦੇ ਨਾਲ ਜਿਹੜਾ ਸ਼ੇਅਰ ਕਰਨ ਦੇ ਨਾਲ ਹੀ ਸਾਨੂੰ ਜਿਹੜੀ ਸਪੋਰਟ ਆ ਮਿਲਦੀ ਹੈ। ਦੇਖੋ ਪੰਜਾਬ ਦੇ ਵਿੱਚ ਬੱਦਲਵਾਈ ਹੈ ਇੱਥੇ ਕਿਤੇ ਕਿਤੇ, ਇੱਧਰ ਫਿਰੋਜ਼ਪੁਰ, ਤਰਨਤਾਰਨ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਦੇ ਇਲਾਕੇ, ਗੁਰਦਾਸਪੁਰ ਦੇ ਇਲਾਕੇ ਅਤੇ ਇੱਧਰੋਂ ਪਟਿਆਲੇ ਦੇ ਇਲਾਕੇ, ਸੰਗਰੂਰ ਦੇ ਕੁਝ ਕੁ ਖੇਤਰ, ਫਾਜ਼ਿਲਕਾ, ਅਬੋਹਰ ਦੇ ਇਲਾਕੇ, ਇੱਧਰੋਂ ਆਪਾਂ ਕਹਿ ਸਕਦੇ ਹਾਂ ਰਾਜਸਥਾਨ ਦੇ ਥੱਲੜੇ ਇਲਾਕੇ ਜਿਨ੍ਹਾਂ ਦੇ ਵਿੱਚ ਇਹ ਬੱਦਲਵਾਈ ਆ, ਦੇਖ ਸਕਦੇ ਹੋ ਤੁਸੀਂ ਜਿਹੜੇ ਕਿ ਬੱਦਲਵਾਈ ਰਾਜਸਥਾਨ ਦੇ ਵਿੱਚ ਵੀ ਇੱਧਰਲੇ ਥੱਲੜੇ ਹਿੱਸਿਆਂ ਦੇ ਵਿੱਚ ਇਹ ਕੱਲ੍ਹ ਨੂੰ ਵੀ ਮੀਂਹ ਦੀਆਂ ਕਾਰਵਾਈਆਂ ਹਲਕੇ ਫੁਲਕੇ ਹੋ ਸਕਦਾ ਹੋ ਜਾਣ। ਅਤੇ ਹਰਿਆਣੇ ਦੇ ਵੀ ਕੁਝ ਕੁ ਖੇਤਰਾਂ ਦੇ ਵਿੱਚ ਜਿਹੜੀ ਬੱਦਲਵਾਈ ਆ ਬਣੀ ਹੋਈ ਹੈ। ਅਤੇ ਮੌਸਮ ਠੀਕ ਠਾਕ ਹੈ, ਕੋਈ ਮੀਂਹ ਵਾਲਾ ਨਹੀਂ ਅੱਜ ਹੈਗਾ। ਅਠਾਰਾਂ ਤਰੀਕ ਨੂੰ ਵੀ ਮੌਸਮ ਠੀਕ ਠਾਕ ਰਹੂਗਾ ਪੰਜਾਬ ਅਤੇ ਹਰਿਆਣੇ ਦਾ ਅਤੇ ਰਾਜਸਥਾਨ ਦਾ ਵੀ। ਅਤੇ ਬਾਕੀ ਦੋਸਤੋ ਮੀਂਹ ਪੱਖੋਂ ਜਿਹੜਾ ਮੌਸਮ ਆ ਉਹ ਕੱਲ੍ਹ ਦਾ ਦਿਨ ਹੋਰ ਠੀਕ ਠਾਕ ਆ ਅਤੇ ਉੱਨੀ ਤਰੀਕ ਨੂੰ ਜਿਹੜਾ ਇਹ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਸਾਨੂੰ ਦਿਖਾਈ ਦੇ ਰਹੀਆਂ ਨੇ। ਭਾਰਤੀ ਮੌਸਮ ਵਿਗਿਆਨ ਦੇ ਸੈਟਲਾਈਟ ਦੇ ਵਿੱਚ ਵੀ ਜਿਹੜਾ ਆਉਂਦਾ ਹੋਇਆ ਸਿਸਟਮ ਜਿਹੜਾ ਨਜ਼ਰ ਆ ਰਿਹਾ ਹੈ। ਅਤੇ ਤੁਹਾਨੂੰ ਅਸੀਂ ਜਿਹੜੀ ਪਰਸੈਂਟੇਜ ਦੇ ਹਿਸਾਬ ਨਾਲ ਵੀ ਜਿਹੜੀ ਕੋਸ਼ਿਸ਼ ਕਰਾਂਗੇ ਦਿਖਾਉਣ ਦੀ। ਵੀਡੀਓ ਲੰਬੀ ਜ਼ਰੂਰ ਬਣਾ ਲੈਂਦੇ ਹਾਂ ਦੋਸਤੋ ਅਸੀਂ, ਇਸ ਕਰਕੇ ਕਿ ਸਾਰੇ ਸੈਟਲਾਈਟਾਂ ਦੀ ਜਿਹੜੀ ਤਸਵੀਰ ਆ ਉਹ ਸਾਂਝੀ ਹੋ ਜਾਏ ਕਿ ਅੱਜ ਰਾਤ ਦਾ ਸਭ ਤੋਂ ਪਹਿਲਾਂ ਆਪਾਂ ਰਾਤ ਦਾ ਦੇਖੀਏ ਅੱਜ ਜਿਹੜਾ ਰਾਤ ਦਾ ਅੱਜ ਦਾ ਸਿਸਟਮ ਹੈ ਉਹ ਦੇਖ ਸਕਦੇ ਹੋ, ਬੱਦਲਾਂ ਦੀ ਆਵਾਜਾਈ ਜ਼ਰੂਰ ਬਣੀ ਹੋਈ ਹੈ। ਮੌਸਮ ਜਿਹੜਾ ਉਹ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਹੈ, ਦੇਖ ਸਕਦੇ ਹੋ। ਅਤੇ ਉਸ ਤੋਂ ਬਾਅਦ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕਿ ਅਠਾਰਾਂ ਤਰੀਕ ਨੂੰ ਵੀ ਮੌਸਮ ਆਮ ਤੌਰ 'ਤੇ ਠੀਕ ਠਾਕ ਹੈ, ਖੁਸ਼ਕ ਸਾਫ਼ ਹੈ, ਸਿਰਫ ਬੱਦਲਾਂ ਦੀ ਆਵਾਜਾਈ ਬਣੀ ਹੋਈ ਹੈ, ਦੇਖ ਸਕਦੇ ਹੋ। ਉਸ ਤੋਂ ਬਾਅਦ ਉੱਨੀ ਤਰੀਕ ਨੂੰ ਜਿਹੜੇ ਮੀਂਹ ਦੀਆਂ ਕਾਰਵਾਈਆਂ ਘਟਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਦੇਖ ਸਕਦੇ ਹੋ। ਉੱਨੀ ਤਰੀਕ ਨੂੰ ਬੱਦਲਾਂ ਦੀ ਸਿਸਟਮ ਆ ਜਿਹੜਾ ਬਣਿਆ ਹੋਇਆ, ਪਰੰਤੂ ਇਹ ਬਦਲਾਅ ਹੁੰਦਾ ਰਹਿੰਦਾ ਦੋਸਤੋ, ਕੁਦਰਤ ਦੇ ਰੰਗ ਨੇ, ਇਸ ਕਰਕੇ ਬਦਲਾਅ ਹੁੰਦਾ ਰਹਿੰਦਾ। ਅਤੇ ਵੀਹ ਤਰੀਕ ਵਾਲਾ ਜਿਹੜਾ ਸਿਸਟਮ ਉਹ ਤਕੜਾ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ ਪਚਵੰਜਾ ਪਰਸੈਂਟ ਜਿਹੜੇ ਮੀਂਹ ਦੇ ਚਾਂਸ ਬਣ ਚੁੱਕੇ ਨੇ। ਵੀਹ ਤਰੀਕ ਨੂੰ ਜਿਹੜੇ ਮੀਂਹ ਦੀਆਂ ਪੂਰੀਆਂ ਕਾਰਵਾਈਆਂ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਉਸ ਤੋਂ ਬਾਅਦ ਇੱਕੀ ਤਰੀਕ ਨੂੰ ਦੋਸਤੋ ਦੇਖ ਸਕਦੇ ਹੋ ਮੌਸਮ ਠੀਕ ਠਾਕ ਆ, ਬੱਦਲਾਂ ਦੀ ਆਵਾਜਾਈ, ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਕਿ ਬੱਦਲ ਆਉਂਦੇ ਜਾਂਦੇ ਰਹਿਣਗੇ। ਬਾਈ ਨੂੰ ਵੀ ਬੱਦਲ ਆਉਂਦੇ ਜਾਂਦੇ ਰਹਿਣਗੇ। ਉਸ ਤੋਂ ਬਾਅਦ ਤੇਈ ਅਤੇ ਚੌਵੀ ਨੂੰ ਵੀ ਜਿਹੜੇ ਬੱਦਲ ਆਉਂਦੇ ਜਾਂਦੇ ਰਹਿਣਗੇ। ਫਿਰ ਪੱਚੀ ਛੱਬੀ ਦੇ ਨੇੜੇ ਤੇੜੇ ਫਿਰ ਇੱਕ ਸਿਸਟਮ ਆ ਰਿਹਾ, ਉਹਦੀ ਗੱਲਬਾਤ ਆਉਣ ਵਾਲੇ ਦਿਨਾਂ ਦੇ ਵਿੱਚ ਕਰਾਂਗੇ, ਤੁਸੀਂ ਦੇਖ ਸਕਦੇ ਹੋ। ਪਰੰਤੂ ਤੁਹਾਨੂੰ ਪੱਚੀ ਅਤੇ ਛੱਬੀ ਤਰੀਕ ਵਾਲਾ ਸਿਸਟਮ ਤੇ ਦੇਖ ਸਕਦੇ ਹੋ। ਬਾਕੀ ਆਉਣ ਵਾਲੇ ਦਿਨਾਂ ਦੀ ਅਪਡੇਟ ਜਿਹੜੀ ਸਮੇਂ-ਸਮੇਂ 'ਤੇ ਹੋਊਗੀ ਦੋਸਤੋ, ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ, ਅਤੇ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਸਾਨੂੰ ਸਪੋਰਟ ਕਰਦੇ ਰਹੋ। ਅਸੀਂ ਤੁਹਾਨੂੰ ਤਿੰਨੇ ਸੈਟਲਾਈਟਾਂ ਦੇ ਵਿੱਚ ਜਿਹੜੀ ਪਲ ਪਲ ਦੀ ਅਪਡੇਟ ਹੈ, ਜਿਵੇਂ ਕਿ ਸਵੇਰ ਦੇ ਸਮੇਂ ਧੁੰਦ ਵੀ ਹਲਕੀ ਹਲਕੀ ਕੁਝ ਖੇਤਰਾਂ ਦੇ ਵਿੱਚ ਬਣੀ ਹੋਈ ਸੀ, ਇਸ ਸਮੇਂ ਵੀ ਥੋੜ੍ਹੀ ਜਿਹੀ ਹਲਕੀ ਹਲਕੀ ਜਿਹੜੀ ਸਵੇਰ ਦੇ ਸਮੇਂ ਦੀਆਂ ਤਸਵੀਰਾਂ ਨੇ, ਬੱਦਲਾਂ ਦੀ ਆਵਾਜਾਈ ਜਿਹੜੀ ਇਸ ਸਮੇਂ ਵੀ ਬਣੀ ਹੋਈ ਹੈ, ਦੇਖ ਸਕਦੇ ਹੋ। ਲਹਿੰਦੇ ਵਾਲੀ ਸਾਈਡ ਤੋਂ ਇਹ ਬੱਦਲੀ ਆਵਾਜਾਈ ਜਿਹੜੀ ਚੱਲਦੀ ਹੋਈ ਨਜ਼ਰ ਆ ਰਹੀ ਹੈ। ਲਾਈਵ ਤਸਵੀਰ ਸੈਟਲਾਈਟ ਦੀ, ਤੀਸਰੇ ਸੈਟਲਾਈਟ ਦੀ ਤਸਵੀਰ ਹੈ ਦੋਸਤੋ। ਜੇਕਰ ਵਧੀਆ ਲੱਗੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਅਤੇ ਹਰਿਆਣੇ ਦੇ ਨੇੜੇ ਤੇੜੇ ਥੋੜ੍ਹੀ ਜਿਹੀ ਅੱਜ ਧੁੰਦ ਵੀ ਹੋ ਸਕਦਾ ਦੇਖਣ ਨੂੰ ਮਿਲੇ, ਥੋੜ੍ਹੀ ਜਿਹੀ ਦੇਖ ਸਕਦੇ ਹੋ ਬੱਦਲੀ ਸਿਸਟਮ ਦੀ ਜਿਹੜੀ ਧੁੰਦ ਜਿਹੀ ਆ ਕਿਤੇ ਕਿਤੇ ਬਣੀ ਹੋਈ ਹੈ ਇਸ ਤਰ੍ਹਾਂ, ਪਰੰਤੂ ਕੋਈ ਜ਼ਿਆਦਾ ਧੁੰਦ ਨਹੀਂ ਹੋਊਗੀ, ਮੌਸਮ ਠੀਕ ਠਾਕ ਰਹੂਗਾ ਅਤੇ ਬੱਦਲ ਆਉਂਦੇ ਜਾਂਦੇ ਨੇ, ਦੇਖ ਸਕਦੇ ਹੋ। ਸਾਰੀ ਪੂਰੀ ਤਸਵੀਰ ਸੈਟਲਾਈਟ ਦੀ ਬਣਾਈ ਹੋਈ ਹੈ ਦੋਸਤੋ। ਅਤੇ ਹਰਿਆਣੇ ਦੀ ਤਾਪਮਾਨਾਂ ਦੀ ਗੱਲ ਕਰੀਏ ਤਾਂ ਤਾਪਮਾਨ ਨੇ ਜਿਹੜੇ ਉਹ ਜੋ ਰਾਤਾਂ ਦੇ ਤਾਪਮਾਨ ਨੇ ਉਹ ਆਪਾਂ ਕਹਿ ਸਕਦੇ ਹਾਂ ਕੁਝ ਖੇਤਰਾਂ ਦੇ ਵਿੱਚ ਪੰਜ ਤੋਂ ਲੈ ਕੇ ਗਿਆਰਾਂ ਬਾਰਾਂ ਡਿਗਰੀ ਦੇ ਆਸ-ਪਾਸ ਪਹੁੰਚਣਗੇ, ਅਤੇ ਦਿਨ ਦੇ ਤਾਪਮਾਨ ਜਿਹੜੇ ਅੱਜ ਲੰਘਿਆ ਦਿਨ ਆ ਉਸ ਦੇ ਤਾਪਮਾਨ ਸੀ ਆਪਾਂ ਕਹਿ ਸਕਦੇ ਹਾਂ ਪੱਚੀ ਛੱਬੀ ਜਾਂ ਸਤਾਈ ਡਿਗਰੀ ਦੇ ਆਸ-ਪਾਸ ਜਿਹੜੇ ਵੱਖ-ਵੱਖ ਖੇਤਰਾਂ ਵਿੱਚ ਦਰਜ ਕੀਤੇ ਗਏ ਨੇ, ਕਿਉਂਕਿ ਅੱਜ ਉੱਤਰ ਪੱਛਮੀ ਹਵਾਵਾਂ ਦੀ ਜਿਹੜੀਆਂ ਗਤੀ ਸੀ ਉਹ ਸਲੋਅ ਸੀ, ਕੋਈ ਜ਼ਿਆਦਾ ਤੇਜ਼ ਨਹੀਂ ਸੀ। ਅਤੇ ਕੱਲ੍ਹ ਨੂੰ ਵੀ ਹੋ ਸਕਦਾ ਤਾਪਮਾਨ ਦੇ ਵਿੱਚ ਜਿਹੜਾ ਦਿਨ ਦੇ ਸਮੇਂ ਵਾਧਾ ਦਰਜ ਕੀਤਾ ਜਾਵੇ, ਪੱਚੀ ਤੋਂ ਸਤਾਈ ਡਿਗਰੀ ਦੇ ਵਿੱਚ ਵਿੱਚ ਦਿਨ ਦਾ ਜਿਹੜਾ ਤਾਪਮਾਨ ਰਹਿਣ ਦੀ ਸੰਭਾਵਨਾ। ਰਾਤਾਂ ਦੇ ਤਾਪਮਾਨ ਵੀ ਜਿਹੜੇ ਹੁਣ ਇੱਕ ਦੋ ਦਿਨ ਅਸੀਂ ਕਹਿ ਸਕਦੇ ਹਾਂ ਪੰਜ ਤੋਂ ਲੈ ਕੇ ਗਿਆਰਾਂ ਬਾਰਾਂ ਜਾਂ ਦਸ ਤੱਕ ਰਹਿ ਸਕਦੇ ਨੇ। ਉੱਨੀ ਅਤੇ ਵੀਹ ਤਰੀਕ ਨੂੰ ਜੇਕਰ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਨੇ ਤਾਂ ਤਾਪਮਾਨ ਥੋੜ੍ਹੇ ਜਿਹੇ ਘਟਣਗੇ ਅਤੇ ਉਸ ਤੋਂ ਬਾਅਦ ਫਿਰ ਤਾਪਮਾਨ ਜਿਹੜੇ ਥੋੜ੍ਹੇ ਜਿਹੇ ਵਧਣ ਦੀ ਸੰਭਾਵਨਾ ਜਪੂ ਜਾਪੂਗੀ। ਉਹ ਸਮੇਂ-ਸਮੇਂ 'ਤੇ ਹਰ ਰੋਜ਼ ਦੀ ਤਰ੍ਹਾਂ ਜੋ ਵੀ ਅਪਡੇਟ ਆਊਗੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ, ਅਤੇ ਤੁਸੀਂ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਵੱਧ ਤੋਂ ਵੱਧ ਵੀਡੀਓ ਨੂੰ ਜਿੰਨਾ ਹੋ ਸਕਦਾ ਦੋਸਤੋ ਸਪੋਰਟ ਜ਼ਰੂਰ ਕਰਦਿਆ ਕਰੋ। ਤੁਹਾਨੂੰ ਰਿਕੁਐਸਟਾਂ ਨੇ, ਬੇਨਤੀਆਂ ਨੇ ਕਿ ਜਿੰਨੀ ਸਪੋਰਟ ਸਾਡੀ ਕਰੋਗੇ ਉਨਾ ਹੀ ਵਧੀਆ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਕਰਨ ਦੇ ਲਈ ਇਹ ਉਤਸ਼ਾਹ ਅਸੀਂ ਕਹਿ ਸਕਦੇ ਹਾਂ ਹੁੰਦੇ ਹੋ ਰਹਾਂਗੇ। ਅਤੇ ਇਸ ਕਰਕੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।